ਸਤਿ ਸ਼੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ Thinking of Punjab. ਤਸਵੀਰਾਂ ਅਸੀਂ ਤੁਹਾਡੇ ਨਾਲ ਪਿੰਡ ਬੂਰਵਾਲੇ ਤੋਂ ਸਾਂਝਾ ਕਰ ਰਹੇ ਹਾਂ, ਜਿੱਥੇ ਅੱਜ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। ਦੱਸ ਦਈਏ ਕਿ ਪਿੰਡ ਬੂਰਵਾਲੇ ਵਿਖੇ ਕੁਝ ਦਿਨ ਪਹਿਲਾਂ ਪਿੰਡ ਦੇ ਵਿੱਚ ਲੜਾਈ ਝਗੜਾ ਹੋਇਆ ਸੀ ਅਤੇ ਕੁਝ ਜਣਿਆਂ ਨੂੰ ਸੱਟਾਂ ਵੀ ਲੱਗਿਆ ਸੀ, ਜਿਨ੍ਹਾਂ ਨੂੰ ਹਸਪੀਟਲ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਸੀ ਅਤੇ ਉਸ ਤੋਂ ਬਾਅਦ ਅ, ਦੋਨਾਂ ਧਿਰਾਂ ਦੇ ਉੱਤੇ ਪਰਚੇ ਅ, ਜਿਹੜੇ ਆ ਉਹ ਹੋਏ ਸਨ। ਦੱਸ ਦਈਏ ਕਿ ਅੱਜ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਇਸ ਦੀ ਇਨਕੁਆਇਰੀ ਕਰਨ। ਕੀ ਕੁਝ ਕਿਹਾ ਪਿੰਡ ਵਾਸੀਆਂ ਨੇ, ਆਓ ਸੁਣਦੇ ਹਾਂ।
ਹਾਂਜੀ ਸਰ, ਅੱਜ ਫਿਰ ਪਿੰਡ ਵਾਸੀ ਸਾਰੇ ਇਕੱਤਰ ਹੋਏ ਹੈ, ਕੀ ਮਸਲਾ ਹੈ?
ਇਹ ਜੀ ਅੱਜ ਤੋਂ ਛੇ ਸੱਤ ਦਿਨ ਪਹਿਲੇ ਮਿੰਤੀ ਦਾ ਕੰਮ ਸ਼ੁਰੂ ਹੋਇਆ ਸੀ, ਜਿਹੜੇ ਪੁਰਾਣੇ ਸਰਪੰਚ ਨੇ ਕੰਮ ਕੀਤੇ ਸੀ। ਉਹਦੀ ਮੈਂ ਐਪਲੀਕੇਸ਼ਨ ਦਿੱਤੀ ਸੀ ਵੀ ਸਾਡੇ ਪਿੰਡ 'ਚ ਕੰਮ ਓਨੇ ਨਹੀਂ ਹੋਏ ਜਿੰਨੇ ਸਾਨੂੰ ਗ੍ਰਾਂਟਾਂ ਤੇ ਪੰਚਾਇਤ ਫੰਡ ਆਇਆ। ਉਸ ਦਿਨ ਸਾਡਾ ਕੰਮ ਕਰਦੇ ਕਰਦੇ ਮਿੰਤੀ ਵਿੱਚ ਝਗੜਾ ਹੋ ਗਿਆ ਤੇ ਝਗੜਾ ਦੇ ਵਿੱਚ ਸਾਡੇ ਬੰਦੇ ਥੋੜੇ ਸੀ ਤੇ ਉਹਨਾਂ ਦੇ ਬੰਦੇ ਪੰਦਰਾਂ ਵੀਹ ਸੀ। ਸਾਡੇ ਦੋ ਬੰਦਿਆਂ ਦੇ ਸੱਟਾਂ ਲੱਗ ਗਈਆਂ ਤੇ ਅਸੀਂ ਹਸਪੀਟਲ ਲੈ ਕੇ ਚਲੇ ਗਏ। ਡੇਢ ਵਜੇ ਲੜਾਈ ਹੋਈ, ਦੋ ਵਜੇ ਅਸੀਂ ਹਸਪੀਟਲ ਸੀ। ਉਹਨਾਂ ਨੂੰ ਪਤਾ ਲੱਗਾ ਵੀ ਹਸਪੀਟਲ ਲੈ ਗਏ ਨੇ ਬੰਦਿਆਂ ਨੂੰ। ਉਹਨਾਂ ਬਾਅਦ ਚ ਆਪ ਸੱਟਾਂ ਆਪਦੇ ਬੰਦਿਆਂ ਨੂੰ ਦੋ ਲਾ ਕੇ ਤੇ ਉਹ ਵੀ ਚਾਰ ਵਜੇ ਦਾਖਲ ਹੋ ਗਏ ਤੇ ਉਹਨਾਂ ਨੇ ਕਿਹਾ ਦੋ ਢਾਈ ਵਜੇ ਲੜਾਈ ਹੋਈ, ਜਦੋਂ ਕਿ ਅਸੀਂ ਦੋ ਵਜੇ ਹਸਪੀਟਲ ਪਹੁੰਚ ਗਏ ਆਪਦੇ ਜਿਹੜੇ ਸਾਡੇ ਦੋ ਬੰਦਿਆਂ ਨੂੰ ਸੱਟਾਂ ਲੱਗੀਆਂ ਸੀ। ਉਹਦੇ ਚ ਅਸੀਂ ਫਿਰ ਐਪਲੀਕੇਸ਼ਨ ਦਿੱਤੀ ਸੀ ਡੀਐਸਪੀ ਸਾਹਿਬ ਨੂੰ ਵੀ ਸਾਡੇ ਦੋ ਬੰ- ਸਾਡੇ ਤੇ ਅੱਠਾਂ ਬੰਦਿਆਂ ਤੇ ਉਹਨਾਂ ਨੇ ਨਜਾਇਜ਼ ਪਰਚਾ ਕਰਾਤਾ, ਜਦੋਂ ਕਿ ਅਸੀਂ ਦੋ ਤੋਂ ਢਾਈ ਵਜੇ ਬੂਰ ਵਾਲੇ ਹੀ ਨਹੀਂ ਸੀ। ਸਾਡੀ ਚਾਹੇ ਮੋਬਾਈਲ ਦੀ ਲੋਕੇਸ਼ਨ ਕਢਾ ਲੈਣ, ਅਸੀਂ ਦੋ ਵਜੇ ਹਸਪੀਟਲ ਸੀ। ਰੇਸ਼ਮ ਸਿੰਘ ਤੇ ਕੁਲਦੀਪ ਸਿੰਘ ਨੂੰ ਐਡਮਿਟ ਕਰਾਇਆ ਮੈਂ ਆਪਦੇ ਸਾਈਨਾਂ ਨਾਲ। ਉਹ ਅਸੀਂ ਅੱਜ ਇਨਕੁਆਰੀ ਲਵਾਈ ਸੀ। ਅੱਜ ਡੀਐਸਪੀ ਸਾਹਿਬ ਆਏ ਸੀ, ਗਿੱਲ ਸਾਹਿਬ, ਸਰਦਾਰ ਅ, ਜਤਿੰਦਰ ਸਿੰਘ ਜੀ, ਤੇ ਅਸੀਂ ਪਿੰਡ ਵਾਲੇ ਸੱਠ ਸੱਤਰ ਬੰਦਾ ਸੀ। ਅਸੀਂ ਸਭ ਨੂੰ ਅਸੀਂ ਕਹੀ ਜਿਹਨੂੰ ਜੋ ਮਰਜ਼ੀ ਪੁੱਛ ਲਓ, ਅਸੀਂ ਕਿਸੇ ਨੂੰ ਸੱਟ ਨਹੀਂ ਲਾਈ। ਇਹਨਾਂ ਆਪੇ ਸੱਟਾਂ ਲਾਈਆਂ, ਜਦੋਂ ਕਿ ਅਸੀਂ ਦੋ ਵਜੇ ਹਸਪੀਟਲ ਪਹੁੰਚ ਗਏ। ਜਿਹੜੇ ਸਾਡੇ ਦੋ ਬੰਦਿਆਂ ਨੂੰ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਐਡਮਿਟ ਕਰਾਉਣਾ ਸੀ ਕਿਉਂਕਿ ਦੰਦ ਟੁੱਟ ਗਏ ਸੀ ਇੱਕ ਸਾਡੇ ਬੰਦੇ ਦੇ, ਇਹਦੇ ਦੋ।
ਹੂੰ।
ਤੇ ਉਹਨਾਂ ਨੇ ਆਪਦੀ ਮਤਲਬ ਪਰਚਾ ਕਰਵਾਉਣਾ ਸੀ ਵੀ ਸਾਡੇ ਤੇ ਪਰਚਾ ਹੋ ਜਾਣਾ ਤੇ ਇਹਨੂੰ ਅਸੀਂ ਬਰਾਬਰ ਕਰੀਏ ਤੇ ਤਾਂ ਸਾਡੀ ਜਾਨ ਛੁੱਟਦੀ ਹੈ।
ਹੁਣ ਅੱਜ ਇਨਕੁਆਇਰੀ ਕਰਨ ਦੇ ਲਈ ਡੀਐਸਪੀ ਸਾਹਿਬ ਆਏ?
ਡੀਐਸਪੀ ਸਾਹਿਬ ਆਏ ਸੀ ਜੀ। ਉਹਨਾਂ ਨੇ ਸਹੀ ਸਭ ਤੋਂ ਜੋ ਪੁੱਛਿਆ, ਉਵੇਂ ਹੀ ਸਭ ਨੇ ਜਵਾਬ ਦਿੱਤਾ ਵੀ ਅਸੀਂ ਸੱਟਾਂ ਮਾਰੀਆਂ ਨੇ ਕਿ ਨਹੀਂ ਮਾਰੀਆਂ। ਉਹਨਾਂ ਨੂੰ ਇਨਕੁਆਰੀ ਕਰਤੀ ਸਹੀ ਬਿਲਕੁਲ।
ਦੋਵਾਂ ਪਾਸੋਂ ਇਨਕੁਆਇਰੀ ਕੀਤੀ ਗਈ?
ਹਾਂਜੀ, ਦੋਨਾਂ ਪਾਸੋਂ।
ਉਹਨਾਂ ਨਜਾਇਜ਼ ਲਿਖਿਆ।
ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਗੁਰਸ਼ਰਨ ਸਿੰਘ ਚਾਵਲਾ, ਪਿੰਡ ਬੂਰ ਵਾਲਾ। ਮੈਂ ਇਸ ਪਿੰਡ ਦਾ ਹੁਣ ਮੌਜੂਦਾ ਸਰਪੰਚ ਹਾਂ ਜੀ। ਸਾਡੇ ਅੱਠ ਬੰਦਿਆਂ ਤੇ, ਜਦੋਂ ਕਿ ਅਸੀਂ ਚਾਰ ਜਣੇ ਹਸਪੀਟਲ ਆ ਜਿਹੜੇ ਐਡਮਿਟ ਨੇ ਤੇ ਪਲੱਸ ਮੈਂ ਦਾਖਲ ਕਰਾਉਣ ਵਾਲਾ, ਤੇ ਚਾਰ ਬੰਦੇ ਸਾਡੇ ਮਗਰ ਉੱਥੇ ਸਾਨੂੰ ਮਿਲਣ ਚਲੇ ਗਏ ਜਿਹੜੇ ਸਾਡੇ ਬੰਦਿਆਂ ਦੇ ਉਹਨਾਂ ਨਾਲ ਲਿਖਾਏ। ਅਸੀਂ ਤਾਂ ਬੂਰ ਵਾਲੇ ਚ ਹਾਜ਼ਰ ਹੀ ਹੈ ਨਹੀਂ ਦੋ ਵਜੇ ਤੱਕ। ਦੋ ਵਜੇ ਅਸੀਂ ਹਸਪੀਟਲ ਸੀ। ਇਹਨਾਂ ਢਾਈ ਵਜੇ ਲੜਾਈ ਆਪੇ ਕਰਕੇ ਆਪੇ ਟਾਈਮ ਦੱਸਿਆ ਨਾ, ਉਹ ਟਾਈਮ ਤੋਂ ਪਤਾ ਲੱਗਦਾ ਵੀ ਇਹਨਾਂ ਸਾਡੇ ਤੇ ਝੂਠਾ ਮੁਕੱਦਮਾ ਬਣਾਇਆ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਜੀ ਰੇਸ਼ਮ ਸਿੰਘ ਮੈਂਬਰ, ਮੌਜੂਦਾ ਮੈਂਬਰ ਹੈਗਾ ਜੀ।
ਨਾਮ ਕੀ ਹੈ ਜੀ?
ਰੇਸ਼ਮ ਸਿੰਘ ਜੀ।
ਅਹ ਕੀ ਮਸਲਾ ਕੀ ਹੋਇਆ ਸੀ?
ਇੱਥੇ ਜੀ ਅਸੀਂ ਨਾ ਪਿੰਡ ਦੇ ਮਤਲਬ ਹੈਗੇ ਸੀ, ਪੈਦਾਇਸ਼ ਹੋ ਰਹੀ ਸੀ, ਜੋ ਉਹਨਾਂ ਕੰਮ ਕਰੇ ਸੀ, ਜੋ ਪਹਿਲੇ ਅਸੀਂ ਕੀਤੇ ਸੀ, ਉਹ ਕਰਦੇ ਕਰਦੇ ਅਸੀਂ ਲਾਈ ਸੀ ਹਾਈ ਕੋਰਟ ਰਿਟ ਉਹਨਾਂ ਦੀ।
ਹੂੰ।
ਉੱਥੋਂ ਅਫਸਰ ਆਏ, ਉਹਨਾਂ ਲਾਈ ਫਿਰੋਜ਼ਪੁਰ ਜੀ। ਫਿਰੋਜ਼ਪੁਰੋਂ ਆ ਕੇ ਅਫਸਰ ਆਏ ਸਨ ਇਹਦੇ ਮੌਕੇ ਤੇ ਕਾਸ਼ ਹੋ ਰਹੀ ਸੀ, ਜਿੰਨਾ ਉਹਨਾਂ ਕੰਮ ਕਰਾਇਆ ਕਰਦਿਆਂ ਕਰਦਿਆਂ ਜਿਹੜੇ ਅਸੀਂ ਪਹਿਲੇ ਕਰਾਏ ਹੋਏ ਸੀ, ਮੈਂਬਰ ਵੀ ਹੈਗਾ ਸਾਂ, ਚਾਵਲਾ ਸਾਹਿਬ ਹੈਗਾ, ਸਰਪੰਚ ਹੈਗਾ ਸੀ ਗੁਰਸਰਨ ਸਿੰਘ ਚਾਵਲਾ। ਉਹ ਜਿਹੜੇ ਸਾਡੇ ਕੰਮ ਹੋਏ, ਉਹ ਕਹਿੰਦੇ ਸੀ ਵੀ ਅਸੀਂ ਕਰਾਏ। ਉਹ ਉੱਥੋਂ ਉਹਨਾਂ ਝਗੜਾ ਸਾਡੇ ਨਾਲ ਕਰਤਾ। ਜਿਹੜਾ ਹੈਗਾ ਸੀ, ਮੈਂ ਕਿਹਾ ਵੀ ਇਹ ਸਾਡੀ ਹੈਗੀ ਜੀ, ਅਸੀਂ ਇਹ ਪਹਿਲੇ ਬਣਵਾਈਏ। ਚਾਵਲਾ ਸਾਹਿਬ ਅੱਠ ਨੌ ਸਾਲ ਪਹਿਲੇ
ਅੱਠ ਨੌ ਸਾਲ
ਹੂੰ।
ਜਿਹੜੇ ਉਹ ਕਹਿੰਦੇ ਨਹੀਂ, ਅਸੀਂ ਹੁਣ ਬਣਵਾਈਏ। ਮੈਂ ਕਿਹਾ ਨਹੀਂ ਜੀ, ਅਸੀਂ ਬਣਵਾਈਏ। ਆਂਦਾ ਕੱਢਿਆ ਉਹਨੇ ਦੂਜਾ ਕਾਪਾ ਕਰਤਾਰ ਨੇ, ਗੁਰਨਾਮ ਨੂੰ ਵੱਢ ਦਿੰਦਾ ਸਿਰ ਰੱਖੇ। ਉੱਥੇ ਜੋ ਕਾਪਾ ਕੱਢਿਆ ਉਹਨੇ ਫੜਿਆ ਕਰ- ਆਪਣੇ ਗੁਰਨਾਮ ਨੇ, ਮੇਰੇ ਉਹਨੇ ਪੁੱਠਾ ਕਾਪਾ ਇੱਥੇ ਮਾਰਤਾ ਜੀ। ਆਹ ਇੱਕ ਦੰਦ ਟੁੱਟ ਗਿਆ ਜੀ, ਆਹ ਨਾਲ ਹਾਲੀ ਜਾਂਦਾ ਜੀ, ਖੂਨੋਂ ਖੂਨ ਮੇਰੇ ਲੀੜੇ, ਬਹੁਤ ਬੁਰਾ ਹਾਲ। ਇਹ ਸਰਦਾਰ ਗੁਰਸਰਨ ਸਿੰਘ ਚਾਵਲਾ ਦਵਾ ਦਾ ਗੱਡੀ ਖੜੀ ਸੀ, ਮੈਨੂੰ ਚੁੱਕ ਕੇ ਤੇ ਉੱਥੇ ਲੈ ਗਿਆ। ਇੱਥੇ ਡੇਢ ਵਜੇ ਲੜਾਈ ਹੋਈ ਏ ਤੇ ਉੱਥੇ ਜਾ ਕੇ ਦੋ ਵਜੇ ਐਡਮਿਟ ਕਰਾਤਾ ਜੀ ਉਹਨਾਂ।
ਹੂੰ।
ਤੇ ਮੇਰੇ ਮੁੰਡੇ ਦੇ ਸੱਟਾਂ ਉਹਨਾਂ ਲਾਤੀਆਂ ਤੇ ਉਹਦੇ ਸਿਰ ਤੇ ਮਾਰੀ ਉਹਨਾਂ, ਕੁਆੜੀ ਕੁੜੀ ਹੈਗੀ ਸੀ ਜੀ।
ਅੱਜ ਹੁਣ ਪ੍ਰਸ਼ਾਸਨ ਪਹੁੰਚਿਆ ਹੈ, ਕਿਵੇਂ ਪਹੁੰਚਿਆ ਪ੍ਰਸ਼ਾਸਨ?
ਪ੍ਰਸ਼ਾਸਨ ਜੀ ਸਾਡੇ ਕੋਲ ਉਹਨਾਂ ਬਿਆਨ ਲੈਣ, ਉਹਦਾ ਅਸਲੀਅਤ ਦੱਸਣਾ ਜੀ। ਅਸੀਂ ਬਿਲਕੁਲ ਅਸਲੀਅਤ ਦੱਸਾਂਗੇ, ਸਾਰੇ ਘਰਾਂ ਕੋਲ ਪੁੱਛ ਲਓ, ਸਾਨੂੰ ਸੱਟਾਂ ਵੱਜੀਆਂ ਨੇ, ਉਹਨੂੰ ਕੋਈ ਸੱਟ ਨਹੀਂ ਸੀ ਕਿਸੇ ਤਰ੍ਹਾਂ ਦੀ। ਫਿਰ ਉਹਨਾਂ ਕੋਲ ਇੱਕ ਮੁੰਡੇ ਨੇ ਪਿਸਤੌਲ ਵੀ ਕੱਢਿਆ ਜੀ, ਪਿਸਤੌਲ ਕੱਢ ਕੇ ਤੇ ਮਾਰਨ ਲੱਗਿਆ ਤੇ ਸਾਰੇ ਆਪੋ ਭੱਜ ਗਏ ਜੀ। ਮੈਨੂੰ ਖਿੱਚ ਕੇ ਦਵਾ ਦਵ ਲਿਆ ਕੇ ਗੱਡੀ 'ਚ ਪਾ ਕੇ ਸਰਦਾਰ ਗੁਰਸਰਨ ਸਿੰਘ ਉੱਥੇ ਜਾ ਕੇ ਮੈਨੂੰ ਐਡਮਿਟ ਕਰਾਤਾ ਪੂਰੇ ਦੋ ਵਜੇ ਜਾ ਕੇ ਉੱਥੇ ਵੀ ਕਢਾ ਸਕਦੇ ਜੀ, ਰਜਿਸਟਰ ਤੇ ਸਾਈਨ ਹੋਏ ਹੁਣ ਸਰਦਾਰ ਗੁਰਸਰਨ ਸਿੰਘ ਸਰਪੰਚ ਸਾਹਿਬ ਦੇ।
ਰਜਿਸਟਰ ਤੇ ਸਾਈ
ਹੁਣ ਕਿਸ ਤਰ੍ਹਾਂ ਦੀ ਅਹ, ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਨੇ ਜੀ, ਝੂਠਾ ਪਰਚਾ ਹੋਇਆ ਹੈ, ਬਿਲਕੁਲ ਇਨਸਾਫ ਹੋਣਾ ਚਾਹੀਦਾ।
ਝੂਠਾ ਪਰਚਾ ਸਾਡੇ ਤੇ, ਸਾਡੇ ਤੇ ਅੱਠਾਂ ਬੰਦੇ।
ਅੱਠਾਂ ਬੰਦੇ ਤੇ ਝੂਠਾ ਉਹਨਾਂ ਪਰਚਾ ਕਰਾਇਆ ਜੀ, ਤੇ ਜਿਹੜੇ ਕੋਲ ਹੀ ਨਹੀਂ ਸੀ ਜੀ ਉਹਨਾਂ ਦੇ, ਉਹਨਾਂ ਨਾਂ ਐਵੇਂ ਬਿਨਾਂ ਵਜ੍ਹਾ ਕਰਤੇ। ਮੈਂ ਸਰਦਾਰ ਗੁਰਸਰਨ ਸਿੰਘ ਤੇ ਇੱਕ ਅੱਧਾ ਜਣਾ ਹੋਰ ਸਾਡਾ ਹੈਗਾ ਸੀ, ਉਹਨਾਂ ਅੱਠਾਂ ਬੰਦੇ ਨਾਂ ਲਿਖਾਤੇ ਜੀ ਐਵੇਂ ਬਿਨਾਂ ਵਜ੍ਹਾ ਤੋਂ। ਤੇ ਸੱਟਾਂ ਸਾਨੂੰ ਮਾਰ ਕੇ ਅਸੀਂ ਹਸਪੀਟਲ ਗਏ ਚਲੇ ਆਏ ਤੇ ਉਹ ਬਾਅਦ ਵਿੱਚ ਗਏ ਚਾਰ ਵਜੇ ਤੇ ਉਹਨਾਂ ਕਿਹਾ ਵੀ ਇਸ ਤਰ੍ਹਾਂ ਵੀ ਸਾਡੇ ਤਾਂ ਲੜਾਈ ਹੋਈ ਦੋ ਵਜੇ ਜੀ, ਹੋਈ ਡੇਢ ਵਜੇ ਲੜਾਈ ਜੀ।
ਅਸੀਂ ਹਸਪੀਟਲ
ਅਸੀਂ ਉੱਥੋਂ ਉੱਡ ਕੇ ਆ ਕੇ ਫਿਰ ਥੋੜ੍ਹੀ ਲੜਾਈ ਕਰ ਲਈ ਜੀ।
ਦੋ ਦੋ ਵਜੇ ਤੁਸੀਂ ਉੱਥੇ ਦਾਖਲ?
ਹਾਂਜੀ, ਦੋ ਵਜੇ ਹਸਪੀਟਲ ਦਾਖਲ ਹੈਗੇ ਜੀ।
ਠੀਕ ਹੈ। ਅੱਜ ਪ੍ਰਸ਼ਾਸਨ ਪਹੁੰਚਿਆ ਫਿਰ ਤੋਂ ਤੁਹਾਡੇ ਪਿੰਡ ਦੇ ਵਿੱਚ, ਕਿਸ ਮਸਲੇ ਤੇ ਪਹੁੰਚਿਆ ਜੀ?
ਹਾਂਜੀ ਹਾਂਜੀ। ਮਸਲਾ ਇਹ ਲੜਾਈ ਹੋਈ ਸੀ ਜਿਹੜੀ ਅੱਜ ਤੋਂ ਪਹਿਲਾਂ ਜੀ, ਤੇ ਹਫ਼ਤਾ ਪਹਿਲਾਂ ਲੜਾਈ ਹੋਈ ਸੀ ਜਿਹੜੀ, ਤੇ ਉਹ ਉਹਦੇ ਮਸਲੇ 'ਚ ਆਏ ਸੀ। ਅੱਜ ਇਨਕੁਆਰੀ ਸੀ, ਸਾਡੇ ਡੀਐਸਪੀ ਸਾਹਿਬ ਜਤਿੰਦਰ ਸਿੰਘ ਗਿੱਲ ਉਹ ਪਹੁੰਚੇ ਸੀ ਅੱਜ।
ਕੀ ਕਹਿਣਾ ਚਾਹੋਗੇ?
ਬਸ ਕਹਿਣਾ ਇਹ ਚਾਹਾਂਗਾ ਜੀ, ਝੂਠਾ ਪਰਚਾ ਸਾਡੇ ਤੇ ਅੱਠ ਬੰਦਿਆਂ ਤੇ, ਤੇ ਡੀਐਸਪੀ ਸਾਨੂੰ ਬੇਨਤੀ ਕਰਦੇ ਹੱਥ ਜੋੜ ਕੇ ਵੀ ਇਹਦਾ ਸਹੀ ਇਨਸਾਫ ਕਰੇ, ਸਾਨੂੰ ਕੱਢਿਆ ਜਾਏ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਸੁਖਦੇ ਸੁਖਦੇਵ ਚੰਦ, ਪਿੰਡ ਬੂਰਵਾਲਾ।
ਸੁਖਦੇਵ ਚੰਦ, ਪਿੰਡ?
ਹਾਂਜੀ ਸਰ, ਪਿਛਲੇ ਸਮੇਂ ਜਿਹੜੀ ਇਹ ਲੜਾਈ ਹੋਈ ਸੀ ਪਿੰਡ ਦੇ ਵਿੱਚ, ਅੱਜ ਪੁਲਿਸ ਪ੍ਰਸ਼ਾਸਨ ਇਨਕੁਆਇਰੀ ਕਰਨ ਦੇ ਲਈ ਪਹੁੰਚਿਆ, ਕਿਸ ਤਰ੍ਹਾਂ ਦੀ ਇਨਕੁਆਇਰੀ ਕੀਤੀ ਗਈ ਹੈ?
ਇਹ ਜੀ ਸਾਡੇ ਨਾਲ ਇਹਨਾਂ ਮੁੰਡੇ ਨੂੰ ਸੱਟਾਂ ਮਾਰੀਆਂ ਸੀ, ਉਹਦੇ ਵਿੱਚ ਪ੍ਰਸ਼ਾਸਨ ਨੇ ਡਾਕਟਰ ਦੀ ਰਿਪੋਰਟ ਤੇ ਜੋ ਪਰਚਾ ਹੋਇਆ ਇਹਨਾਂ ਤੇ, ਉਹਦੀ ਕੋਈ ਇਨਕੁਆਇਰੀ ਕਰਨ ਆਏ ਡੀਐਸਪੀ ਸਾਹਿਬ। ਹਾਂਜੀ।
ਇੱਕ ਅ, ਦੂਸਰੀ ਪਾਰਟੀ ਦਾ ਇਹ ਇਲਜ਼ਾਮ ਹੈ ਤੁਹਾਡੇ ਤੇ ਕਿ ਜਿਹੜੀ ਇਹ ਲੜਾਈ ਹੈ ਉਹ ਡੇਢ ਵਜੇ ਹੋਈ ਹੈ ਤੇ ਉਹ ਕਹਿੰਦੇ ਅਸੀਂ ਦੋ ਵਜੇ ਤੱਕ ਹਸਪੀਟਲ ਦੇ ਵਿੱਚ ਦਾਖਲ ਹੋ ਗਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਜਦ ਕਿ ਉਹ ਕਹਿੰਦੇ ਵੀ ਇਹਨਾਂ ਨੇ ਆਪਦੇ ਹੀ ਬੰਦਿਆਂ ਨੂੰ ਆਪ ਹੀ ਸੱਟਾਂ ਲਾ ਕੇ ਦੋ ਵਜੇ ਉੱਥੇ ਇਹਨਾਂ ਨੇ ਕਿਹਾ ਵੀ ਲੜਾਈ ਹੋਈ ਹੈ ਔਰ ਚਾਰ ਵਜੇ ਜਾ ਕੇ ਦਾਖਲ ਹੋਏ ਆ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਸੱਚਾਈ ਇਹ ਹੈ ਜੀ, ਮੁੰਡਾ ਸਾਡਾ ਘਰੇ ਸੁੱਤਾ ਪਿਆ ਸੀ। ਉਹ ਜਦੋਂ ਰੌਲਾ ਪਿਆ, ਘਰੋਂ ਨੂੰ ਪਤਾ ਲੱਗਿਆ ਵੀ ਉੱਥੇ ਲ- ਝਪਟ ਹੋਈ ਏ। ਝਪਟ ਕਰਕੇ ਉਹ ਗਿਆ ਵਿਚਾਰਾ ਭੱਜ ਕੇ ਭੱਜ ਕੇ ਗਿਆ ਤੇ ਅੱਗੋਂ ਅਸੀਂ ਤਾਂ ਅਹ, ਪਿੱਛਾਂ ਨੂੰ ਆ ਗਏ। ਇਹ ਮੇਨ ਗਲੀ ਚ ਅੱਗੋਂ ਆਉਂਦੇ ਪਏ ਸੀ, ਇਹਨਾਂ ਨੇ ਮੁੰਡੇ ਨੂੰ ਫੜ ਲਿਆ। ਮੁੰਡੇ ਨੂੰ ਇਹਨਾਂ ਨੇ ਸੱਟਾਂ ਮਾਰੀਆਂ। ਮੁੰਡੇ ਨੂੰ ਤਾਂ ਮਾਰਨ ਲੱਗੇ ਸੀ, ਉਹਨੇ ਆਪਦੀ ਚਲੋ ਹੱਥ ਅੱਗੇ ਕਰਤਾ ਤੇ ਉਹਦੇ ਸਿਰ 'ਚ ਵੱਜਦੀ ਤੇ ਮੁੰਡਾ ਤਾਂ ਜਾ ਜਾਂਦੀਆਂ ਸੀ ਨਾ, ਉਹਦੇ ਸੱਟ ਲੱਗ ਗਈ। ਉਦੋਂ ਬਾਅਦ ਇਹ ਮੁੰਡਾ ਸੀ ਲਵਪ੍ਰੀਤ, ਇਹ ਗਿਆ ਭੱਜ ਕੇ, ਇਹਨੂੰ ਗੱਡੀ ਤੇ ਪਾਇਆ, ਇਹ ਲੈ ਗਿਆ ਗੁਰੂ ਰਸਾਏ, ਕਿਉਂਕਿ ਇਹਨੂੰ ਇਹ ਸੀ ਵੀ ਗੁਰੂ ਰਸਾਏ ਹਸਪਤਾਲ ਜਾਣਾ ਹੈ। ਗੁਰੂ ਰਸਾ ਇਹ ਤਾਂ ਨੇੜੇ ਪਹੁੰਚ ਗਿਆ ਗੁਰੂ ਰਸਾ ਦੇ, ਤੇ ਅਸੀਂ ਫੋਨ ਕਰਕੇ ਪੁੱਛਿਆ ਵੀ ਦਾਖਲ ਕਰਾਤਾ? ਇਹ ਕਹਿੰਦਾ ਬਸ ਮੈਂ ਪਹੁੰਚ ਗਿਆ, ਕੇ ਪੁਲ ਤੇ ਪਹੁੰਚ ਗਿਆ। ਇਹ ਵੀ ਕਿਹੜੀ ਪੁਲ ਤੇ? ਇਹ ਗੁਰੂ ਰਸਾ ਵਾਲੇ ਤੇ। ਇਹ ਵਾਪਸ ਆਪਾਂ ਜਲਾਲਾਬਾਦ ਲੱਗਦਾ ਆਪਾਂ ਨੂੰ ਹਸਪਤਾਲ। ਫਿਰ ਉੱਥੋਂ ਮੁੜ ਕੇ ਜਲਾਲਾਬਾਦ ਗਿਆ, ਸਾਨੂੰ ਫਿਰ ਟਾਈਮ ਤਾਂ ਇੰਨਾ ਕੁ ਲੱਗਣਾ ਹੀ ਸੀ। ਫਿਰ ਅੱਗੋਂ ਇਹਨਾਂ ਨੇ ਬੰਦੇ ਠੱਲ ਤੇ ਹਸਪਤਾਲ ਦੇ ਅੱਗੇ ਇਹਨਾਂ ਨੇ ਸੌ ਕੁ ਬੰਦਾ ਲੈ ਕੇ ਅੱਗੇ ਖੜੇ ਹੋਏ ਸੀ ਹਸਪਤਾਲ ਦੇ ਵਿੱਚ, ਤੇ ਅੱਗੋਂ ਲਲਕਾਰੇ ਮਾਰਨ ਲੱਗ ਪਏ।
ਹੂੰ।
ਫਿਰ ਇਹ ਵਿਚਾਰਾ ਘਾਬਰ ਗਿਆ। ਫਿਰ ਇੱਥੋਂ ਮੈਂ ਗਿਆ ਮਗਰੋਂ ਜਾ ਕੇ, ਤਿੰਨ ਚਾਰ ਬੰਦੇ ਅਸੀਂ ਹੋਰ ਲਗਾਏ ਜਾ ਕੇ ਤੇ ਇਹਨੂੰ ਅਸੀਂ ਦਾਖਲ ਕਰਾਇਆ।
ਹੁਣ ਜੋ ਅੱਜ ਪੁਲਿਸ ਪ੍ਰਸ਼ਾਸਨ ਇਨਕੁਆਇਰੀ ਕਰਨ ਦੇ ਲਈ ਪਹੁੰਚਿਆ, ਅਹ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਜੋ ਸਚਾਈ ਉਹ ਸਾਹਮਣੇ ਆਵੇਗੀ। ਅਸੀਂ ਆਨੇ ਆ ਵੀ ਜੋ ਸਹੀ ਹੋਇਆ, ਬਿਆਨ ਉਹਨਾਂ ਦੇ ਵੀ ਹੋ ਗਏ, ਸਾਡੇ ਵੀ ਹੋ ਗਏ ਨੇ। ਉਹਨਾਂ ਬਿਆਨ ਦੇ ਵਿੱਚ ਕਿਤੇ ਇੱਟਾਂ ਮਾਰੀ ਜਾਂਦੇ ਨੇ, ਵੀਡੀਓ ਵੀ ਹੈਗੀਆਂ ਨੇ। ਉਹਨਾਂ ਅੱਗੇ ਬਿਆਨ ਤੁਹਾਨੂੰ ਦਿੱਤਾ, ਸਾਨੂੰ ਇੱਟਾਂ ਮਾਰੀਆਂ। ਅੱਜ ਉਹ ਕਾਪੇ ਚਲਾਈ ਜਾਂਦੇ ਸੀ। ਉਹ ਤਾਂ ਸਾਰਾ ਪਤਾ ਲੱਗ ਜਾਏਗਾ ਨਾ ਵੀ ਕੀ ਹੋਇਆ। ਜੋ ਆਪਣਾ ਡਾਕਟਰ ਦੀ ਰਿਪੋਰਟ ਅਨੁਸਾਰ ਪਰਚਾ ਹੋਇਆ ਹੈ, ਬਾਕੀ ਅੱਗੋਂ ਹੁਣ ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ, ਉਹ ਜੋ ਨਿਰਪੱਖ ਜਾਂਚ ਹੈ ਉਹ ਕਰਕੇ ਕਾਰਵਾਈ ਹੋ ਜਾਏਗੀ।